ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਸਾਰਿਆਂ ਦਾ? ਜਿੰਨੇ ਵੀ ਰਿਸ਼ਤੇ ਆ ਉਹਨਾਂ ਦੀ ਬੁਨਿਆਦ ਜਿਹੜੀ ਆ ਉਹ ਵਿਸ਼ਵਾਸ 'ਤੇ ਟਿਕੀ ਹੁੰਦੀ ਆ। ਤੇ ਇੱਦਾਂ ਹੀ ਪਰਮਾਤਮਾ ਆ, ਜੇ ਆਪਾਂ ਪੱਕਾ ਵਿਸ਼ਵਾਸ ਪੂਰਾ ਰੱਖ ਕੇ ਜਾਂ ਮੱਥਾ ਟੇਕਦੇ ਹਾਂ, ਜਿੱਥੇ ਵੀ ਨਮਸਕਾਰ ਕਰਦੇ ਹਾਂ, ਮੰਦਰ ਜਾਂਦੇ ਹਾਂ, ਜੇ ਆਪਣਾ ਪੂਰਾ ਵਿਸ਼ਵਾਸ ਹੈ ਨਾ ਤੇ ਉਹ ਕਦੀ ਨਿਰਾਸ਼ ਨਹੀਂ ਕਰਦਾ।
ਸਹੀ ਗੱਲ। ਹਾਂਜੀ।
ਅੱਜ ਮੈਂ ਸਵੇਰੇ ਦੇਖਦਾ ਇੱਕ ਪੋਸਟ ਦੇਖੀ, ਉਹਦੇ 'ਤੇ ਮੈਂ ਤੇ ਬੜੀ ਵਧੀਆ ਉਹਨਾਂ ਨੇ ਗੱਲ ਲਿਖੀ ਸੀ ਤੇ ਬਹੁਤ ਵਧੀਆ ਲੱਗਾ ਮੈਨੂੰ।
ਹਾਂਜੀ।
ਜੋ ਕੱਲ੍ਹ ਆ ਉਹਨੂੰ ਭੁੱਲ ਕੇ ਦੇਖ, ਜੋ ਅੱਜ ਆ ਉਹਨੂੰ ਜੀ ਕੇ ਦੇਖ, ਹੋਣਗੇ ਖੁਸ਼ੀ ਵਾਲੇ ਦਿਨ, ਇੱਕ ਵਾਰੀ ਵਾਹਿਗੁਰੂ ਬੋਲ ਕੇ ਦੇਖ।
ਹਾਂਜੀ। ਹਾਂਜੀ। ਸਹੀ ਗੱਲ ਹੈ, ਬਿਲਕੁਲ।
ਤੇ ਇੱਦਾਂ ਹੈ, ਰੱਬ ਦਾ ਨਾਂ ਲਵੋ ਤੇ ਪਰ ਪੂਰੇ ਵਿਸ਼ਵਾਸ ਨਾਲ, ਤੇ ਫੇਰ ਹੀ ਆ। ਵਿਸ਼ਵਾਸ ਹੀ ਇੱਕ ਬੰਦੇ ਨੂੰ ਅੱਗੇ ਲੈ ਕੇ ਜਾਂਦਾ ਆ। ਕਿਸੇ 'ਤੇ ਵੀ ਕਰਨਾ ਤਾਂ ਪੂਰਾ ਵਿਸ਼ਵਾਸ ਕਰੋ।
ਹਾਂਜੀ।
ਤੇ ਇੱਦਾਂ ਹੀ ਤੁਸੀਂ ਕਈ ਵਾਰੀ ਦੇਖਿਆ ਹੋਣਾ ਆਪਣੇ ਆਪਾਂ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਈ ਵਾਰੀ ਉਹ ਰੱਸੀ 'ਤੇ ਚੱਲਦੇ ਹੈ ਨਾ, ਕਰਦੇ ਹੁੰਦੇ ਆ, ਇੱਕ ਬਾਹਰ ਰੱਸੀ 'ਤੇ ਚੱਲ ਕੇ ਦਿਖਾਉਂਦੇ ਹੁੰਦੇ ਆਪ।
ਹਾਂਜੀ। ਹਾਂ, ਉਹ ਨਿੱਕੀਆਂ ਨਿੱਕੀਆਂ ਕੁੜੀਆਂ ਨੂੰ, ਹਾਂਜੀ, ਤੋਰਦੇ ਆ, ਰੱਸੀ 'ਤੇ ਤੁਰਦੇ ਆ।
ਹਾਂ, ਕੁੜੀਆਂ ਵੀ ਨਿੱਕੀਆਂ ਨਿੱਕੀਆਂ ਰੱਸੀ 'ਤੇ ਤੁਰਦੇ ਆ, ਉਹ ਨਾਲ ਇੱਕ ਢੋਲ ਵਜਾਉਂਦਾ ਹੁੰਦਾ ਆ, ਹੈ ਨਾ।
ਹਾਂਜੀ। ਹਾਂ, ਢੋਲ ਵਜਾਉਂਦਾ ਹੁੰਦਾ, ਹਾਂ।
ਅਤੇ ਇੱਦਾਂ ਹੀ ਇੱਕ ਬੰਦਾ ਆਪਣੀ ਉਹਦੇ ਨਾਲ ਛੋਟੀ ਉਹਦੀ ਬੱਚੀ ਸੀ 5 ਸਾਲ ਦੀ, ਅਤੇ ਉਹ ਕਾਫੀ ਉੱਚੀ ਉਹਨੇ ਤਾਰ ਬੰਨੀ ਹੋਈ ਸੀ ਅਤੇ ਉਹਦੇ ਉੱਪਰ ਤੁਰਦਾ ਸੀ, ਅਤੇ ਬੱਚੀ ਨੂੰ ਉਹਨੇ ਆਪਣੇ ਮੋਢਿਆਂ 'ਤੇ ਬਿਠਾਇਆ ਹੋਇਆ ਸੀ, ਹੈ ਨਾ।
ਹਾਂਜੀ। ਅੱਛਾ। ਹਾਂਜੀ। ਅੱਛਾ ਅੱਛਾ। ਹਾਂ।
ਅਤੇ ਉਹ ਤੁਰ ਰਿਹਾ ਸੀਗਾ ਅਤੇ ਲੋਕ ਥੱਲੇ ਖੜ੍ਹੇ ਬੜੀਆਂ ਤਾੜੀਆਂ ਮਾਰਦੇ ਸੀਗੇ, ਬੜਾ ਉਹਨਾਂ ਨੂੰ, ਹੈ ਨਾ, ਉਹਨੂੰ ਉਤਸ਼ਾਹ ਦਿੰਦੇ ਸੀਗੇ, ਹੈ ਨਾ, ਅਤੇ ਵੀ ਤੂੰ ਬਹੁਤ ਵਧੀਆ ਆ, ਬਹੁਤ ਵਧੀਆ ਤੂੰ ਕਰ ਲੈਣਾ।
ਹੂੰ। ਹਾਂਜੀ। ਹੂੰ।
ਨਾਲੇ ਉਹਨਾਂ ਨੂੰ ਬੱਚੀ ਦਾ ਵੀ ਡਰ ਸੀਗਾ ਵੀ ਇਹਦੇ ਕੋਲੋਂ ਕਿਤੇ ਹਿੱਲ ਹੁੱਲ ਨਾ ਜਾਵੇ, ਡਿੱਗ ਨਾ ਪਵੇ, ਹੈ ਨਾ।
ਹਾਂਜੀ। ਹਾਂ।
ਅਤੇ ਬੜਾ ਲੋਕ ਲੱਗੇ ਹੋਏ ਸੀ ਉਹਨੂੰ ਉਤਸ਼ਾਹ ਨਾਲ ਦੇਖਣ, ਹੈ ਨਾ।
ਹਾਂਜੀ।
ਅਤੇ ਫਿਰ ਅਖੀਰ ਉਹ ਜਦੋਂ ਸਿਰੇ 'ਤੇ ਪਹੁੰਚ ਕੇ ਥੱਲੇ ਉਤਰਿਆ ਅਤੇ ਸਾਰੇ ਜਾਣੇ ਇਕੱਠੇ ਹੋ ਗਏ, ਹੈ ਨਾ, ਅਤੇ ਉਹਨੂੰ ਪੁੱਛਣ ਲੱਗ ਪਏ, ਕਿੱਦਾਂ ਤੂੰ, ਕਿੱਦਾਂ ਤੂੰ ਇਹ ਬਹੁਤ ਵਧੀਆ ਕਰ ਲੈਂਦਾ, ਤੈਨੂੰ ਪੂਰਾ, ਹੈ ਨਾ, ਤੂੰ ਹੈਗਾ।
ਹੂੰ। ਅੱਛਾ ਅੱਛਾ। ਹਾਂਜੀ ਹਾਂਜੀ। ਹਾਂ।
ਉਹ ਕਹਿੰਦਾ ਮੈਨੂੰ ਵਿਸ਼ਵਾਸ ਆ।
ਹਾਂ, ਸਹੀ ਗੱਲ ਹੈ।
ਫਿਰ ਉੱਥੇ ਉਹਨੂੰ ਹੋਰ ਇੱਕ ਬੰਦਾ ਆਏ ਹੋਏ ਸੀ, ਜਿੱਦਾਂ ਉਹਦੀ ਇੰਟਰਵਿਊ ਲੈਣ ਲੱਗ ਪਏ, ਉਹਨੂੰ ਪੁੱਛਣ ਲੱਗ ਪਏ ਕੋਈ ਚੈਨਲ ਵਾਲੇ ਵੀ ਉਹਨੂੰ ਪੁੱਛਦੇ ਆ, ਤੂੰ ਇਹ ਸਾਰਾ ਕੁਛ ਕਿੱਦਾਂ ਕਰ ਲੈਂਦਾ, ਇੰਨਾ ਉੱਚਾ ਤਾਰ ਬੰਨ੍ਹ ਕੇ ਤੂੰ ਕਿੱਦਾਂ ਕਰ ਲਿਆ?
ਅੱਛਾ। ਅੱਛਾ। ਹਾਂ, ਕਿੱਦਾਂ ਕਰ ਲਿਆ, ਬੱਚੇ ਨੂੰ ਵੀ ਨਾਲ ਬਿਠਾਇਆ।
ਅਤੇ ਉਹ ਹਾਂ, ਅਤੇ ਬੱਚੇ ਨੂੰ ਨਾਲ ਉਹਦੇ ਬਿਠਾ ਕੇ ਉੱਪਰ ਮੋਢਿਆਂ 'ਤੇ, ਹੈ ਨਾ।
ਹਾਂ। ਹੂੰ ਹੂੰ। ਹਾਂ।
ਅਤੇ ਉਹ ਕਹਿੰਦਾ ਮੇਰਾ ਪਰਮਾਤਮਾ 'ਤੇ ਵਿਸ਼ਵਾਸ ਆ, ਪੂਰਾ ਵਿਸ਼ਵਾਸ ਆ, ਅਤੇ ਮੈਂ ਉਹਦੇ ਆਸਰੇ ਨਾਲ ਸਿਰੇ ਲੱਗ ਜਾਂਦਾ, ਹੈ ਨਾ।
ਹਾਂਜੀ। ਹਾਂ। ਹਾਂਜੀ, ਸਹੀ ਗੱਲ ਹੈ।
ਫਿਰ ਉਹ ਛੋਟੀ ਬੱਚੀ ਨੂੰ ਪੁੱਛਦੇ ਆ ਕਿ ਤੂੰ ਕਿੱਦਾਂ ਮੋਢਿਆਂ 'ਤੇ ਬਹਿ ਜਾਂਦੀ ਆ, ਹੈ ਨਾ, ਤੈਨੂੰ ਡਰ ਨਹੀਂ ਲੱਗਦਾ?
ਅੱਛਾ। ਅੱਛਾ। ਹਾਂ।
ਅਤੇ ਉਹ ਕਹਿੰਦੀ ਮੈਨੂੰ ਆਪਣੇ ਪੇ 'ਤੇ ਵਿਸ਼ਵਾਸ ਆ, ਹੈ ਨਾ, ਕਿ ਮੈਨੂੰ ਇਹ ਡੋਲਣ ਨਹੀਂ ਦੇਊਗਾ, ਮੈਨੂੰ ਡਿੱਗਣ ਨਹੀਂ ਦੇਊਗਾ, ਹੈ ਨਾ।
ਸਹੀ ਗੱਲ ਹੈ, ਬਿਲਕੁਲ। ਹਾਂਜੀ। ਹਾਂ।
ਅਤੇ ਇਹ ਗੱਲ ਆ, ਵਿਸ਼ਵਾਸ ਆ।
ਹਾਂਜੀ। ਪਰਮਾਤਮਾ 'ਤੇ ਵੀ ਆਪਾਂ ਨੂੰ ਇੱਦਾਂ ਹੀ ਵਿਸ਼ਵਾਸ ਹੋਣਾ ਚਾਹੀਦਾ ਆ, ਜਿੱਦਾਂ ਇੱਕ ਬੱਚੇ ਨੂੰ ਆਪਣੇ ਬਾਪ 'ਤੇ ਹੁੰਦਾ ਆ, ਤਾਂ ਕਿ ਉਹ ਡਿੱਗਣ ਨਹੀਂ ਦਊਗਾ, ਹੈ ਨਾ।
ਬਿਲਕੁਲ
ਤਾਂ ਆਪਾਂ ਨੂੰ ਵੀ ਉਹ ਡਿੱਗਣ ਨਹੀਂ ਦਊਗਾ ਕਦੀ ਵੀ, ਜੇ ਆਪਾਂ ਨੂੰ ਉਹਦੇ 'ਤੇ ਭਰੋਸਾ ਆ।
ਬਿਲਕੁਲ।
ਵਾਹਿਗੁਰੂ 'ਤੇ ਆਪਾਂ ਨੂੰ ਪੂਰਾ ਅਟੁੱਟ ਵਿਸ਼ਵਾਸ ਹੋਣਾ ਚਾਹੀਦਾ, ਤਾਂ ਆਪਾਂ ਨੂੰ ਉਹ ਪਾਰ ਲਾ ਹੀ ਦਊਗਾ।
ਜਿਹੜੇ ਵੀ ਆਪਾਂ ਕਿਸੇ ਕੰਮ 'ਚ ਫਸੇ ਹੋਵਾਂਗੇ ਨਾ, ਕਦੀ ਵੀ ਰੱਬ ਨੂੰ ਧਿਆ ਕੇ ਦੇਖਿਓ, ਕਦੀ ਵੀ ਇੰਨਾ ਮਤਲਬ ਅੰਤਰ ਧਿਆਨ ਹੋ ਕੇ ਉਹਦਾ ਨਾਂ ਜਪਿਓ ਤਾਂ ਉਹ ਸਾਰੇ ਬੇੜੇ ਪਾਰ ਲਾਉਣ ਵਾਲਾ ਉਹ ਪਰਮਾਤਮਾ ਹੀ ਹੈ।
ਉਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਜਿੱਦਾਂ ਉਹਨੂੰ ਛੋਟੀ ਜਿਹੀ ਬੱਚੀ ਨੂੰ ਆਪਣੇ ਪੇ 'ਤੇ ਵਿਸ਼ਵਾਸ ਆ, ਇੱਦਾਂ ਹੀ ਵਿਸ਼ਵਾਸ ਪਰਮਾਤਮਾ 'ਤੇ ਕਰੋ ਅਤੇ ਫਿਰ ਉਹ ਡਿੱਗਣ ਨਹੀਂ ਦਿੰਦਾ, ਡੋਲਣ ਨਹੀਂ ਦਿੰਦਾ, ਹੈ ਨਾ।
ਹਾਂਜੀ। ਬਿਲਕੁਲ। ਡੋਲਣ ਨਹੀਂ ਫਿਰ ਦਿੰਦਾ ਉਹ।
ਇਹ ਜ਼ਰੂਰੀ ਆ ਵਿਸ਼ਵਾਸ।
ਹਾਂਜੀ। ਜਦੋਂ ਆਪਾਂ ਕਹਿੰਦੇ ਆ ਕਿ ਅਸੀਂ ਆਪ ਕਰਦੇ ਹਾਂ ਨਾ, ਤਾਂ ਫਿਰ ਉਹ ਕਹਿੰਦਾ ਕਰ ਲਾ ਫੇਰ, ਕਰ ਲਾ ਫੇਰ ਆਪ, ਤੇ ਇਸ ਲਈ ਉਹ ਫਿਰ ਆਪਣਾ ਸਾਥ ਨਹੀਂ ਦਿੰਦਾ।
ਅਤੇ ਫਿਰ ਉਹ ਕਹਿੰਦੇ ਕਰ ਲਓ, ਹਾਂ ਹਾਂ, ਸਹੀ ਗੱਲ ਆ, ਬਿਲਕੁਲ ਬਿਲਕੁਲ।
ਜਦੋਂ ਉਹਦੇ 'ਤੇ ਛੱਡਿਆ ਹੋਵੇ ਨਾ ਸਾਰਾ ਕੁਛ, ਤਾਂ ਉਹ ਕਰ ਵੀ ਦਿੰਦਾ ਸਾਰਾ ਕੁਛ।
ਉਹ ਕਰਦਾ, ਫਿਰ ਉਹ ਕਰਦਾ, ਸਾਰਾ ਕੁਛ ਕਰਦਾ ਆ। ਬਸ ਆਪਾਂ ਨੂੰ ਹੀ ਲੱਗਦਾ ਆ ਵੀ ਪਤਾ ਨਹੀਂ ਯਾਰ ਖਰਿਆ ਆਪਾਂ ਕਰੀ ਜਾਂਦੇ ਹਾਂ, ਆਪਾਂ ਖਰਿਆ ਸਾਰਾ ਕੁਛ ਕਰ ਲੈਣਾ, ਮੈਂ ਆਹ ਕਰ ਲੈਣਾ, ਮੈਂ ਉਹ ਕਰ ਲੈਣਾ।
ਹਾਂਜੀ।
ਬੰਦਾ ਸੋਚਦਾ ਸ਼ਾਇਦ ਮੈਂ ਸਾਰਾ ਕੁਛ ਕਰ ਰਿਹਾ, ਮੈਂ ਕਰ ਲੈਣਾ, ਮੈਂ ਉਹਨੂੰ ਫਲਾਣੇ ਨੂੰ ਆਹ ਗੱਲ ਦੱਸਣੀ ਨਹੀਂ, ਮੈਂ ਫਲਾਣੇ ਤੋਂ ਆਹ ਪਰਦਾ ਰੱਖਣਾ।
ਹਾਂਜੀ।
ਪਰ ਆਪਾਂ ਪਿਛਲੀ ਵਾਰੀ ਵੀ ਇੱਕ ਗੱਲ ਤੁਹਾਨੂੰ ਕੀਤੀ ਸੀ, ਜਿਹੜੇ ਉਹ ਰੱਬ ਦੇ ਕੈਮਰੇ ਉਹ ਹਮੇਸ਼ਾ ਚੱਲਦੇ ਰਹਿੰਦੇ, ਉਹ ਨਹੀਂ ਬੰਦ ਹੁੰਦੇ।
ਸਹੀ ਗੱਲ ਹੈ। ਬਿਲਕੁਲ।
ਆਪਾਂ ਕਿਸੇ ਤੋਂ ਕੁਛ ਨਹੀਂ ਲੁਕੋ ਸਕਦੇ।
ਬਿਲਕੁਲ।
ਜੇ ਸੱਚ ਆ ਤੇ ਉਹਦਾ ਤੁਹਾਨੂੰ ਫਲ ਮਿਲਣਾ ਹੀ ਮਿਲਣਾ, ਜੇ ਝੂਠ ਆ ਉਹਦਾ ਵੀ ਤੁਹਾਨੂੰ ਜੋ ਹੋਣਾ ਮਿਲਣਾ।
ਬਿਲਕੁਲ।
ਅਤੇ ਇਸ ਲਈ ਵਿਸ਼ਵਾਸ ਰੱਖੋ ਪਰਮਾਤਮਾ 'ਤੇ ਪੂਰਾ, ਅਤੇ ਫਿਰ ਨਹੀਂ ਉਹ ਡੋਲਣ ਦਿੰਦਾ।
ਬਿਲਕੁਲ।
ਚਾਹੇ ਕੋਈ ਗੁਰਦੁਆਰੇ ਜਾਂਦਾ, ਚਾਹੇ ਕੋਈ ਮੰਦਰ ਜਾਂਦਾ, ਬਸ ਉੱਥੇ ਆਪਣੀ ਸ਼ਰਧਾ ਰੱਖੋ ਅਤੇ ਸਾਰਾ ਕੁਛ ਹੀ ਮਿਲਦਾ।
ਹਾਂਜੀ। ਹੂੰ। ਫਿਰ ਸਾਰੇ ਕੰਮ ਆਪੇ ਹੀ ਕਰਦਾ ਉਹ।
ਬਿਲਕੁਲ ਬਿਲਕੁਲ, ਹਾਂ,
ਹਾਂ, ਬਿਲਕੁਲ। ਇਹੀ ਗੱਲ ਸੱਚ ਆ, ਔਰ ਤੁਸੀਂ ਕਦੀ ਵੀ ਅਜਮਾ ਕੇ ਦੇਖ ਲਿਓ ਇਹ ਗੱਲ ਸੱਚ ਹੀ ਆ।
ਸਹੀ ਗੱਲ ਆ। ਅਤੇ ਚਲੋ ਅੱਜ ਇਹੀ ਆਪਣਾ ਛੋਟਾ ਜਿਹਾ ਇੱਕ ਮੈਸੇਜ ਸੀਗਾ, ਛੋਟੀ ਜਿਹੀ ਇੱਕ ਗੱਲਬਾਤ ਸੀਗੀ, ਅਤੇ ਆਪਾਂ ਫੇਰ ਮਿਲਾਂਗੇ ਤੁਹਾਨੂੰ ਅਗਲੀ ਵਾਰੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।